ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਤੇ ਆਪਾਂ ਆਏ ਸੀ ਬਾਈ ਅੱਜ ਆਪਣੇ ਪਿੰਡ ਖੋਖਰ ਜਸਪਿੰਦਰ ਕੋਲੇ, ਤੇ ਬਾਈ ਦੀ ਡੇਅਰੀ ਵੀ ਆਪਣੇ ਪਿੰਡ, ਤੇ ਇਹਦੇ ਕੋਲ ਨਾ ਵਹਿੜ ਆ ਜਰਸੀ, ਪੂਰੇ ਚੰਗੇ ਚੰਗੀ ਬਰੀਡ ਦੀ ਹੈ ਤੇ ਵਿਕਾਊ ਹੈ। ਪਹਿਲੇ ਸੂਏ ਸੂਣਾ ਵਹਿੜ ਨੇ, ਦਿਨ ਹੀ ਰਹਿ ਗਏ ਬਸ। ਤੇ ਬਾਕੀ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ। ਹੋਰ ਜਸਪਿੰਦਰ ਬਾਈ ਠੀਕ ਠਾਕ?
ਹਾਂਜੀ ਹਾਂਜੀ, ਵਧੀਆ ਜੀ।
ਤੇ ਬਾਈ ਇਹ ਕਿਹੜੇ ਸੀਮਨ ਦੀ ਹੈ ਇਹ ਆਪ?
ਇਹ ਆਪ ਹੈਗੀ ਹੈ ਜੀ, ਜੈਗ ਸੀਮਨ ਦੀ ਹੈ ਜੀ।
A B S ਵਾਲੇ ਦੀ?
ਹਾਂਜੀ, ਇਹ
ਠੀਕ ਹੈ ਠੀਕ ਹੈ। ਤੇ ਇਹਦੇ ਭਰਿਆ ਕਿਹੜਾ ਬਾਈ ਅੱਗੇ?
ਇਹਦੇ ਇੱਕੀ ਜ਼ੀਰੋ ਪੈਂਤੀ।
ਹਾਂ ਠੀਕ ਹੈ, ਉਹ ਵੀ ਸੀਮਨ ਬਹੁਤ ਚੰਗਾ।
ਹਾਂਜੀ। ਹਾਂਜੀ।
ਤੇ ਬਾਕੀ ਬਾਈ ਬਹੁਤ ਸੰਭਾਈ ਆ ਬਾਈ ਦੀ, ਬਹੁਤ ਚੰਗਾ ਕੰਮ ਆ। ਤੇ ਜਸਪਿੰਦਰ ਕਿੰਨੇ ਦਿਨ ਰਹਿ ਗਏ ਬਾਈ ਇਹਦੇ?
ਇਹਦਾ ਅੱਠ ਦਿਨ ਪਏ ਜੀ।
ਅਹ ਠੀਕ ਆ, ਪੂਰੇ ਅੱਠ ਦਿਨ ਰਹਿ ਗਏ।
ਅੱਠ ਦਿਨ, ਹਾਂਜੀ।
ਤੇ ਕੁਛ ਮੈਨੂੰ ਲੱਗਦਾ ਉੱਤੇ ਵੀ ਲੈ ਜਾਣੇ ਹਾਂ, ਬਣਦੀ ਆਉਂਦੀ ਹੈ ਵਧੀਆ।
ਉੱਤੇ ਵੀ ਪਸ਼ੂ ਲੈ ਜਾਂਦੇ ਪੰਜ ਚਾਰ।
ਜਸਪਿੰਦਰ ਕੀਮਤ ਕੀ ਕਰਨੀ ਹੈ ਬਾਈ ਇਹਦੀ?
ਕੀਮਤ ਬਾਈ ਜੀ ਫੋਨ ਤੇ ਕਰਾਂਗੇ।
ਹਾਂ ਬਾਈ ਕੋਈ ਗੱਲ ਨਹੀਂ, ਫੋਨ ਕਰ ਲਿਓ ਬਾਈ ਨੂੰ ਤੇ ਕੀਮਤ ਆਪਾਂ ਫੋਨ ਤੇ ਕਰ ਲਾਂਗੇ।
ਮੁੱਲ ਫੋਨ ਤੇ।
ਵੀਡੀਓ ਮੈਂ ਵਿੱਚ ਕੱਲੀ ਵੈੜ ਦੀ ਵੀ ਚਲਾਵਾਂਗੇ ਤੋਰ ਕੇ ਵੀ। ਜਸਪਿੰਦਰ ਬਾਈ ਨੰਬਰ ਬੋਲਿਓ ਆਪਣਾ।
ਅੱਸੀ ਪੰਜ ਸੌ ਛਿਆਲੀ ਚੁਰਾਨਵੇਂ ਚਾਰ ਛਿਆਨਵੇਂ।
ਹਾਂਜੀ ਠੀਕ, ਇੱਕ ਵਾਰੀ ਫੇਰ ਬੋਲ ਦੀ ਬਾਈ।
ਅੱਸੀ ਪੰਜ ਸੌ ਛਿਆਲੀ ਚੁਰਾਨਵੇਂ ਚਾਰ ਛਿਆਨਵੇਂ।
ਹਾਂ ਠੀਕ ਹੈ ਬਾਈ। ਬਾਕੀ ਵੈੜ ਬਾਈ ਬਹੁਤ ਸੋਹਣੀ ਹੈ, ਪਿੰਡੇ ਪੁੰਡੇ ਦੀ ਬਹੁਤ ਚੰਗੀ ਹੈ ਤੇ ਥਣ ਲੇਵਾ ਬਹੁਤ ਸੋਹਣਾ ਬਣਾਉਂਦੀ ਆਉਂਦੀ ਆ। ਤੁਸੀਂ ਫੋਨ ਕਰ ਲਿਓ, ਵੈੜ ਰੱਖਣ ਵਾਲੀ ਆ ਤੇ ਗੱਲਬਾਤ ਤੁਹਾਡੀ ਬਣ ਜਾਣੀ ਹੈ। ਬੰਦਾ ਇਹ ਵੀ ਉਹ ਜਿਹਾ ਹੈ ਨਹੀਂ ਐਵੇਂ ਅੜ ਕੇ ਖੜ ਜੂਗਾ, ਤੇ ਗੱਲਬਾਤ ਕੀਤੀ ਤੋਂ ਮਸਲਾ ਹੱਲ ਹੋ ਜਾਣਾ। ਪਿੰਡ ਖੋਖਰ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ, ਨੇੜੇ ਬਈ ਸ਼ਰਾਇਣ ਹੈਗਾ ਮੰਡੀ ਬਰੀ ਵਾਲਾ। ਧੰਨਵਾਦ।